ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਸ਼ਹੀਦੀ ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ। ਭਾਈ ਸੁਬੇਗ ਸਿੰਘ ਵਾਸੀ ਲਾਹੌਰ ਪਿੰਡ ਜੰਬਰ ਦੇ ਸਨ। ਉਹਨਾਂ ਦੇ ਸੁਪੁੱਤਰ ਭਾਈ ਸ਼ਾਹਬਾਜ਼ ਸਿੰਘ ਸਨ। ਸਰਦਾਰ ਸੁਬੇਗ ਸਿੰਘ ਸਰਕਾਰੀ ਠੇਕੇਦਾਰ ਅਤੇ ਲਾਹੌਰ ਦੇ ਕੋਤਵਾਲ ਦੇ ਵਜੋਂ ਨੌਕਰੀ ਕਰਦੇ ਰਹੇ। ਸ਼ਾਹਬਾਜ਼ ਸਿੰਘ ਇੱਕ ਮੁਸਲਮਾਨ ਉਸਤਾਦ ਦੇ ਕੋਲੋਂ ਫਾਰਸੀ ਸਿੱਖਦੇ ਸਨ। ਇੱਕ ਦਿਨ ਧਰਮ ਨੂੰ ਲੈ ਕੇ ਸ਼ਾਹਬਾਜ਼ ਸਿੰਘ ਤੇ ਮੁਸਲਮਾਨ ਦੇ ਵਿਚਕਾਰ ਬਹਿਸ ਹੋ ਜਾਂਦੀ ਹੈ। ਇਸ ਗੱਲ ਤੋਂ ਖਿਝ ਕੇ ਉਸ ਮੁਸਲਮਾਨ ਨੇ ਮੌਕੇ ਦੇ ਬਾਦਸ਼ਾਹ ਜਹੀਆ ਖਾਨ ਦੇ ਕੋਲ ਚੁਗਲੀ ਕਰ ਦਿੱਤੀ। ਸ਼ਾਹਬਾਜ਼ ਸਿੰਘ ਨੂੰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ। ਇਸ ਗੱਲ ਦੀ ਚੁਗਲੀ ਵੀ ਮਾਰੀ ਗਈ ਕਿ ਇਹ ਸੁਬੇਗ ਸਿੰਘ ਦਾ ਪੁੱਤਰ ਹੈ, ਉਹ ਸੁਬੇਗ ਸਿੰਘ ਜਿਸ ਨੇ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਜੁੱਤੀਆਂ ਮਾਰਨ ਦੇ ਲਈ ਕਿਹਾ, ਕਿਉਂਕਿ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਚੁੱਕਿਆ ਸੀ। ਜਦ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਉਤਾਰੀ ਗਈ ਤਾਂ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ੍ਹ ਪੈ ਚੁੱਕਾ ਸੀ। ਉਸ ਦਾ ਬੰਨ੍ਹ ਖੋਲ੍ਹਣ ਦੇ ਲਈ ਭਾਈ ਸੁਬੇਗ ਸਿੰਘ ਨੇ ਉਹਨਾਂ ਦੇ ਸਿਰ ਦੇ ਵਿੱਚ ਜੁੱਤੀਆਂ ਮਾਰੀਆਂ। ਜਹੀਆ ਖਾਂ ਇਸ ਗੱਲ ਤੋਂ ਘਬਰਾ ਗਿਆ, ਗੁੱਸੇ ਦੇ ਵਿੱਚ ਆਇਆ ਤੇ ਇਸ ਚੀਜ਼ ਦਾ ਬਦਲਾ ਲੈਣ ਦੇ ਲਈ ਦੋਨਾਂ ਪਿਓਆਂ ਪੁੱਤਾਂ ਨੂੰ ਚਰਖੜੀਆਂ ਤੇ ਚਾੜ੍ਹਨ ਦਾ ਫਤਵਾ ਜਾਰੀ ਕੀਤਾ। ਇਸ ਤੋਂ ਪਹਿਲਾਂ ਦੋਹਾਂ ਨੂੰ ਅਲੱਗ-ਅਲੱਗ ਕੀਤਾ ਗਿਆ। ਕਿਹਾ ਗਿਆ, ਭਾਈ ਸੁਬੇਗ ਸਿੰਘ ਨੂੰ ਕਿਹਾ, ਆਪ ਜੀ ਦਾ ਪੁੱਤਰ ਸ਼ਾਹਬਾਜ਼ ਸਿੰਘ ਮੰਨ ਗਿਆ ਹੈ, ਉਹ ਲਾਲਚ ਦੇ ਵਿੱਚ ਆ ਗਿਆ ਹੈ। ਭਾਈ ਸੁਬੇਗ ਸਿੰਘ ਨੂੰ ਇਹ ਗੱਲ ਕਹੀ ਗਈ। ਦੂਸਰੇ ਪਾਸੇ ਭਾਈ ਸ਼ਾਹਬਾਜ਼ ਸਿੰਘ ਨੂੰ ਕਿਹਾ ਗਿਆ, ਆਪ ਜੀ ਪਿਤਾ ਜੀ ਘਬਰਾ ਕੇ ਮੰਨ ਗਏ ਹਨ ਕਿ ਹਾਂ, ਮੈਂ ਮੁਸਲਮਾਨ ਬਣਨ ਨੂੰ ਤਿਆਰ ਹਾਂ। ਪਰ ਦੋਨਾਂ ਪਿਓਆਂ ਪੁੱਤਾਂ ਨੇ ਨਾ ਹਾਰ ਮੰਨਦਿਆਂ ਹੋਇਆਂ ਇਹ ਆਪਣਾ ਫੈਸਲਾ ਦ੍ਰਿੜ ਕਰ ਲਿਆ ਕਿ ਅਸੀਂ ਧਰਮ ਨਹੀਂ ਬਦਲਾਂਗੇ, ਇਸ ਦੇ ਬਦਲੇ ਅਸੀਂ ਚਰਖੜੀਆਂ ਤੇ ਚੜ੍ਹ ਕੇ ਸ਼ਹੀਦੀਆਂ ਪ੍ਰਾਪਤ ਕਰਨ ਨੂੰ ਤਿਆਰ ਹਾਂ। ਦੋਨਾਂ ਪਿਓਆਂ ਪੁੱਤਾਂ ਨੂੰ ਅੱਜ ਦੇ ਦਿਨ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਆਪਾਂ ਹਰ ਰੋਜ਼ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਲਈ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਤਿਨਾਂ ਗੁਰਸਿੱਖਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਅੱਜ ਉਹਨਾਂ ਸ਼ਹੀਦਾਂ ਦਾ ਪਾਵਨ ਸ਼ਹੀਦੀ ਦਿਹਾੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।